ਨਮਸਕਾਰ ਦੋਸਤੋ, ਮੈਂ ਆਪਦੇ ਚੈਨਲ ਤੇ ਕੋਈ ਵੀ ਇਹੋ ਜਿਹੀ ਵੀਡੀਓ ਨਹੀਂ ਪਾਉਂਦਾ ਜਿਸ ਬਾਰੇ ਜਾਂ ਤਾਂ ਮੈਨੂੰ ਪਤਾ ਨਾ ਹੋਵੇ ਜਾਂ ਮੈਂ ਆਪ ਨਾ ਬਣਾਈ ਹੋਵੇ। ਪਰ ਕਈ ਵਾਰੀ ਸਾਨੂੰ ਇਹੋ ਜਿਹੀ ਵੀਡੀਓ ਪਾਣੀ ਪੈਂਦੀ ਹੈ ਜਿਹਦੇ 'ਚ ਸਾਡੇ ਕੋਲ ਅੰਸ਼ਿਕ ਰੂਪ ਨਾਲ ਜਾਣਕਾਰੀ ਹੋਵੇ। ਆਹ ਵੀਡੀਓ ਮੈਂ ਫੇਸਬੁੱਕ ਤੋਂ ਹੀ ਚੱਕੀ ਹੈ ਤੇ ਇਹਦੇ ਬਾਰੇ ਜ਼ਿਆਦਾ ਮੇਰੇ ਕੋਲ ਜਾਣਕਾਰੀ ਨਹੀਂ, ਪਰ ਜਿਹੜਾ ਪਿੰਡ ਦਾ ਨਾਮ ਲੈ ਰਿਹਾ, ਉਹ ਪਿੰਡ ਮੈਂ ਸਰਚ ਕੀਤਾ ਕਈ ਦੇਰ ਤੋਂ ਤੇ ਕਰੌਂਦੀਆਂ ਨਾਮ ਆਇਆ ਤੇ ਉਹ ਲੁਧਿਆਣਾ ਜ਼ਿਲ੍ਹੇ ਦੇ ਖੰਨਾ ਤਹਿਸੀਲ ਦਾ ਪੈਂਦਾ ਹੈ ਨਾਮ। ਵੀਡੀਓ ਮੈਂ ਇਸ ਕਰਕੇ ਪਾ ਰਿਹਾ ਕਿਉਂਕਿ ਇਹਦੇ 'ਚ ਜਿਹੜਾ ਕੁਝ ਦਿਖਾਇਆ ਜਾ ਰਿਹਾ ਉਹ ਮਹੱਤਵਪੂਰਨ ਹੈ। ਮਹੱਤਵਪੂਰਨ ਇਹ ਹੈਗਾ ਕਿ ਇੱਕ ਕੋਈ ਨਵਾਂ ਸੂਆ ਬਣਿਆ ਹੈ, ਉਹਦਾ ਪੁਲ ਬਣਿਆ ਸੀਗਾ ਤੇ ਉਹ ਪੁਲ ਜਦੋਂ ਪਹਿਲੀ ਵਾਰੀ ਉਹਦੇ ਵਿੱਚ ਉੱਤੋਂ ਕੋਈ ਵਹੀਕਲ ਲੰਘਣ ਲੱਗਿਆ ਹੈ, ਕੋਈ ਹੈਵੀ ਵਹੀਕਲ, ਤੇ ਉਹ ਧੱਸ ਗਿਆ ਹੈ। ਇਹੀ ਦੱਸਣ ਦੀ ਕੋਸ਼ਿਸ਼ ਉਸ ਵੀਰ ਨੇ ਕੀਤੀ ਹੈ। ਹਾਲਾਂਕਿ ਮੈਂ ਪੁਸ਼ਟੀ ਨਹੀਂ ਕਰਦਾ ਤਮਾਮ ਚੀਜ਼ਾਂ ਦੀ, ਪਰ ਫੇਰ ਵੀ ਅਗਰ ਇਹ ਖਬਰ ਸੱਚੀ ਹੈ ਤਾਂ ਬਹੁਤ ਵੱਡੇ ਸਵਾਲ ਖੜੇ ਹੁੰਦੇ ਨੇ ਕਿ ਕੀ ਆਖਿਰ ਅੱਜ ਦੇ ਟਾਈਮ ਵੀ ਬਿਨਾਂ ਕਰਪਸ਼ਨ ਤੋਂ ਕੋਈ ਕੰਮ ਨਹੀਂ ਹੋ ਰਿਹਾ?
ਉੱਪਰ ਤੀ ਰੇਤੇ ਵਾਲਾ ਆਹ ਪੁਲ ਕ੍ਰਾਸ ਕਰਨ ਲੱਗਿਆ ਤੀ ਆਹ।
ਆ ਇੱਧਰ ਕੀ ਦਿਖਾਈ ਆ, ਆ ਜੱਸੇ ਨੂੰ ਆ ਕਰੀ ਤੂੰ। ਆ ਦਿਖਾਈ ਵਿੱਚ ਕਰਕੇ ਥੱਲੇ ਕਰ ਦੇ ਲੈ। ਆ ਦੇਖ ਲੈ, ਟਾਇਰ ਵਿੱਚ ਪਏ ਨੇ। ਆ ਸਰੀਆ ਭੰਨੀ ਭੰਨੀ, ਡਲਾ ਭੰਨੀ ਉਹਦੇ ਸਾਹਮਣੇ।
ਇਹਨਾਂ ਨੇ ਤਾਂ ਸ਼ਿਕਾਰ ਦੇਣਾ ਸੀ ਘੁੜੂਆਂ 'ਚ ਪਾ ਕੇ।
ਸੂਏ ਵਾਲਾ ਤਾਂ ਬਣਾ ਕੇ ਲੰਘ ਗਿਆ ਆਪਦਾ ਵਿੱਚੋਂ। ਆਹ ਦੇਖ ਲਓ, ਆਹ ਕੰਮ ਹੋ ਗਿਆ ਸੂਏ ਦਾ ਪਿੱਛੋਂ ਆ ਕੇ। ਤੇ ਰੇਤੇ ਦਾ ਭਰਿਆ ਟਿੱਪਰ ਸੀਗਾ।
ਚੱਲ ਬਸ, ਐਡੀ ਲੰਬੀ ਜਾਣੀ।